ਪਿਛਲੇ 2 ਮਹੀਨਿਆਂ ਤੋਂ ਇੱਕ ਨਵੀਂ ਕੇਬਲ ਕੰਪਨੀ ਆਈ ਹੈ, ਤੁਸੀਂ ਜਾਣਦੇ ਹੋ, ਜੋ ਆਪਰੇਟਰਾਂ ਨਾਲ, ਜਿਹੜੇ ਆਪਰੇਟਰ ਜੋੜ ਲਏ ਉਹਨਾਂ ਏਰੀਆ ਤੇ ਕਬਜ਼ੇ ਕਰ ਲਏ।
ਦੇਖੋ, ਪਰੇਸ਼ਾਨੀ ਤਾਂ ਬਹੁਤ ਵੱਡੀ ਹੈ। ਕਿਤੇ ਸਰਕਾਰ ਕਹਿ ਕੇ ਆਈ ਸੀ ਕਿ ਅਸੀਂ ਜਿਹੜੇ ਨੌਜਵਾਨਾਂ ਨੂੰ ਕਾਰੋਬਾਰ ਦੇਵਾਂਗੇ, ਚੰਗੇ ਰੁਜ਼ਗਾਰ ਦੇ ਮੁਹੱਈਆ ਕਰਾਵਾਂਗੇ, ਸਾਧਨ ਮੌਕੇ ਉਹਨਾਂ ਨੂੰ। ਤੇ ਅੱਜ ਪੰਜਾਬ ਦੇ ਵਿੱਚ ਮੈਂ ਬੜੀ ਹੈਰਾਨੀ ਤੁਹਾਨੂੰ ਇੱਥੇ ਗੱਲ ਦੱਸਣਾ ਚਾਹੁੰਦਾ ਕਿ ਅੱਜ punjab sarkar ਦੇ ਮੂੰਹ ਤੇ ਮਾਨਯੋਗ ਹਾਈ ਕੋਰਟ ਨੇ ਚਪੇੜ ਮਾਰੀ ਹੈ ਅਰੈਸਟ ਦੇ ਕੇ।
ਅੱਜ ਪਟਿਆਲਾ ਸ਼ਹਿਰ ਦੇ ਸਮੂਹ ਆਪਰੇਟਰਾਂ ਦੀ ਅਸੀਂ ਮੀਟਿੰਗ ਕੀਤੀ ਸੀ ਤੇ ਸਾਰੇ ਆਪਰੇਟਰ ਜਿਹੜੇ ਕਿ NXT company ਦੇ ਨਾਲ ਧੱਕੇ ਨਾਲ, ਬਦਮਾਸ਼ੀ ਨਾਲ ਜੋੜ ਲਏ ਉਹਨਾਂ ਨੇ ਜਾਂ ਸਾਡੇ ਨਾਲ ਜਿਹੜੇ ਅੱਜ ਵੀ ਚੱਲ ਰਹੇ ਨੇ, ਇਹ ਸਾਰਿਆਂ ਦਾ ਇੱਕ ਇਕੱਠ ਉਰੇ ਅਸੀਂ ਕਰਿਆ ਸੀ।
ਦੇਖੋ, ਜਿਹੜਾ ਪਹਿਲਾਂ ਆਪਰੇਟਰ ਟੁੱਟ ਕੇ ਗਏ, ਸਾਡੇ ਪਟਿਆਲੇ ਸ਼ਹਿਰ ਦੇ ਕੋਈ ਆਪਰੇਟਰ ਸਾਨੂੰ ਛੱਡ ਕੇ ਜਾਂ ਸਾਡੇ ਤੋਂ ਬਾਹਰ ਨਹੀਂ ਗਿਆ।
ਅੱਜ ਜਿਹੜੀ ਮੀਟਿੰਗ ਕੀਤੀ ਗਈ ਹੈ ਆਪਰੇਟਰਾਂ ਦੀ, ਸੋ ਕਿਸ ਤਰ੍ਹਾਂ ਦੀ ਮੀਟਿੰਗ ਰਹੀ ਜੀ, ਕੀ ਕੁਝ ਏਜੰਡਾ ਸੀ ਇਹਦੇ ਵਿੱਚ?
ਦੇਖੋ, ਪਿਛਲੇ 2 ਮਹੀਨਿਆਂ ਤੋਂ ਇੱਕ ਨਵੀਂ ਕੇਬਲ ਕੰਪਨੀ ਆਈ ਹੈ, ਤੁਸੀਂ ਜਾਣਦੇ ਹੋ, ਜੋ ਆਪਰੇਟਰਾਂ ਨਾਲ, ਜਿਹੜੇ ਆਪਰੇਟਰ ਜੋੜ ਲਏ ਉਹਨਾਂ ਏਰੀਆ ਤੇ ਕਬਜ਼ੇ ਕਰ ਲਏ, ਲੋਕਾਂ ਦੇ ਝੂਠੇ ਪਰਚੇ ਹੋ ਰਹੇ ਨੇ। ਸੋ ਇਹਦੇ ਖਿਲਾਫ ਆਪਰੇਟਰਾਂ ਦੇ ਵਿੱਚ ਬਹੁਤ ਵੱਡਾ ਰੋਸ ਆ। ਦੇਖੋ, ਜਦ ਕਿਸੇ ਬੰਦੇ ਦਾ ਰੁਜ਼ਗਾਰ ਹੀ ਖੋਹ ਲਿਆ ਤੁਸੀਂ, ਤਾਂ ਉਹਨੂੰ ਬੰਦੇ ਨੂੰ ਹੱਥਾਂ ਪੈਰ ਦੀ ਪੈ ਜਾਂਦੀ ਹੈ, ਉਹਦਾ ਕਾਰੋਬਾਰ ਦੀ ਫਿਕਰ ਇੱਕ ਨੂੰ ਹੁੰਦਾ। ਸੋ ਇਹ ਜਿੱਥੇ ਆਮ ਆਦਮੀ ਪਾਰਟੀ ਵੱਡੇ ਵੱਡੇ ਦਾਅਵੇ ਕਰਦੀ ਸੀ ਇਹ ਕਿ ਅਸੀਂ ਲੋਕਾਂ ਨੂੰ ਰੁਜ਼ਗਾਰ ਦੇਵਾਂਗੇ, ਲੋਕਾਂ ਨੂੰ ਕੰਮ ਕਰਾਵਾਂਗੇ, ਤੇ ਉਲਟ ਹੋ ਕੀ ਰਿਹਾ? ਪਹਿਲੀ ਵਾਰ ਹੋਇਆ। ਮੈਂ ਕਹਿੰਦਾ ਮੈਂ ਅਕਾਲੀਆਂ ਨਾਲ ਸੰਬੰਧਿਤ ਹਾਂ, ਮੇਰਾ ਨੁਕਸਾਨ ਉਹਦੀ ਕੋਈ ਗੱਲ ਨਹੀਂ, ਸਰਕਾਰ ਕਾਂਗਰਸ ਆਮ ਆਦਮੀ ਪਾਰਟੀ ਦੀ ਆ। ਤੇ ਪਹਿਲੀ ਵਾਰ ਦੇਖਣ ਨੂੰ ਆਇਆ ਕਿ ਜਿਹੜੇ ਆਮ ਆਦਮੀ ਪਾਰਟੀ ਵਰਕਰ ਸੀ, ਆਪਰੇਟਰ ਆਮ ਆਦਮੀ ਪਾਰਟੀ ਵਰਕਰ ਸੀ, ਉਹਨਾਂ ਦਾ ਰੁਜ਼ਗਾਰ ਖੋਹਿਆ ਜਾ ਰਿਹਾ। ਪਹਿਲੀ ਵਾਰ ਐਗਜ਼ਾਮਪਲ ਫਿਕਸ ਕੀਤੀ ਆਮ ਆਦਮੀ ਪਾਰਟੀ ਸਰਕਾਰ ਨੇ, ਇੱਥੇ ਦੇ ਐਮਐਲਏ ਨੇ, ਕਿ ਜਿਹੜੇ ਵਰਕਰਾਂ ਦੇ ਕਾਰੋਬਾਰ ਖੋਹਣ ਲੱਗੇ, ਜਿਹੜੇ ਵਰਕਰ ਦਾ ਕਾਰੋਬਾਰ ਖੋਹੋਗੇ ਉਹਦਾ ਪਰਿਵਾਰ ਕਿਵੇਂ ਚੱਲੂਗਾ? ਸੋ ਇਸ ਕਰਕੇ ਨਿੱਤ ਗੁੰਡਾਗਰਦੀ, ਝੂਠੇ ਪਰਚੇ ਹੋ ਰਹੇ ਆ। ਸਾਨੂੰ ਸਰਕਾਰ ਤੋਂ ਕੋਈ ਉਮੀਦ ਤਾਂ ਸੀ ਨਹੀਂ। ਅਸੀਂ ਮਾਨਯੋਗ ਹਾਈ ਕੋਰਟ ਗਏ ਤੇ ਮਾਨਯੋਗ ਹਾਈ ਕੋਰਟ ਨੇ ਜਿੰਨੇ ਝੂਠੇ ਪਰਚੇ ਦਿੱਤੇ, ਹੁਣ 300 ਦਾ ਪਰਚਾ ਪਟਿਆਲੇ ਦਿੱਤਾ ਹੈ ਜੀ, ਚੋਰੀ ਦੇ ਪਰਚੇ ਦੇ ਦੇ, ਆਪਰੇਟਰਾਂ ਦੇ ਪਰਚੇ ਦੇ ਤੇ, ਸੋ ਸਾਰੇ ਲੜਾਈ ਅਸੀਂ ਲੜ ਰਹੇ ਹਾਂ। ਮਾਨਯੋਗ ਹਾਈ ਕੋਰਟ ਨੇ ਸਟੇ ਕਰਤੀ ਸਾਰੇ ਪਰਚੇ ਤੇ ਹਾਈ ਕੋਰਟ ਨੇ ਕਿਹਾ ਕਿ ਜਿਹੜੇ ਵੀ ਕੋਈ ਨਵਾਂ ਪਰਚਾ ਦੇਣਾ ਤਾਂ ਹਾਈ ਕੋਰਟ ਨੂੰ ਨੋਟਿਸ ਹੋਊਗਾ। ਹੁਣ 16 ਤਰੀਕ ਨੂੰ ਸਰਕਾਰ ਨੇ ਆਪਣਾ ਪੱਖ ਰੱਖਣਾ ਤੇ 20 ਤਰੀਕ ਨੂੰ ਬਹਿਸ ਹੈ ਇਹਦੇ ਬਾਰੇ। ਸੋ ਸਾਨੂੰ ਪੂਰੀ ਉਮੀਦ ਆ ਕਿ ਇਹ ਕੇਸ CBI ਨੂੰ ਜਾਂ ਬਾਹਰਲੀ ਕਿਸੇ ਏਜੰਸੀ ਨੂੰ ਮਾਰਕ ਹੋ ਜੇ ਤੇ ਦੁੱਧ ਦਾ ਦੁੱਧ ਪਾਣੀ ਹੋ ਜੇ। ਜਿਹੜੇ ਲੋਕ ਗੁੰਡਾਗਰਦੀ ਕਰ ਰਹੇ ਨੇ, ਜਿਹੜੇ ਸਰਕਾਰ ਦੀ ਸ਼ਹਿ ਤੇ ਲੋਕਾਂ ਦਾ ਰੁਜ਼ਗਾਰ ਖੋਹ ਰਹੇ ਨੇ, ਲੁੱਟਾਂ ਖਸੁੱਟ ਕਰ ਰਹੇ ਨੇ, ਕੁੱਟਮਾਰ ਕਰ ਰਹੇ ਨੇ, ਉਹਨਾਂ ਦਾ ਮੂੰਹ ਤੋੜ ਜਵਾਬ ਹੋਊਗਾ। ਦੇਖੋ, ਸਭ ਤੋਂ ਖਤਰਨਾਕ ਆਮ ਬੰਦਾ ਹੁੰਦਾ ਜਿਹਨੂੰ ਡਰਦਾ ਕੀ ਆ ਵੀ ਮੇਰਾ ਕਾਰੋਬਾਰ ਖੋਇਆ ਨਾ ਜਾਵੇ, ਮੇਰੇ ਬੱਚਿਆਂ ਦਾ ਪਾਲਣ ਪੋਸ਼ਣ ਚੱਲੇ। ਹੁਣ ਜਿਹਦਾ ਤੁਸੀਂ ਕਾਰੋਬਾਰ ਖੋਹ ਰਹੇ ਹੋ, ਉਹ ਫਿਰ ਕੀ ਕਰੂਗਾ ਬੰਦਾ?
ਇੱਕ ਪਾਸੇ ਗਵਰਨਮੈਂਟ ਕਹਿ ਰਹੀ ਹੈਗੀ ਜੀ ਕਿ ਬਾਹਰੋਂ ਆ ਕੇ ਲੋਕ ਨੌਕਰੀਆਂ ਕਰਨਗੇ ਉਰੇ, ਸੋ ਉਰੇ ਦਾ ਜਿਹੜਾ ਰੋਜ਼ਗਾਰ ਉਹੀ ਸੇਫ ਨਹੀਂ ਹੈਗਾ। ਸੋ ਕਿਸ ਤਰ੍ਹਾਂ ਦੇ
ਦੇਖੋ, ਸੀਐਮ ਸਾਹਿਬ ਕਹਿੰਦੇ ਸੀਗੇ ਵੀ ਗੋਰੇ ਆ ਕੇ ਉਰੇ ਕੰਮ ਕਰਿਆ ਕਰਨਗੇ। ਗੋਰੇ ਕੀ, ਜਿਹੜੇ ਉਰੇ ਵਿਚਾਰੇ 20-20 ਸਾਲ ਤੋਂ ਜਿਨ੍ਹਾਂ ਲੋਕਾਂ ਨੇ ਰੁਜ਼ਗਾਰ ਇੱਕ ਸਿੰਪਲ ਛੋਟੇ ਜਿਹੇ ਪੈਸੇ ਨੇ ਸ਼ੁਰੂ ਕੀਤਾ, ਅੱਜ ਉਹਨਾਂ ਨੇ ਮਿਹਨਤ ਨਾਲ ਆਪਣਾ 15, 20, 50 ਹਜ਼ਾਰ ਰੁਪਏ ਕਮਾਉਂਦੇ ਹੋਣੇ ਆ ਤੇ ਉਲਟ ਹੋ ਰਿਹਾ, ਬਾੜ ਖੇਤ ਨੂੰ ਖਾਣ ਲੱਗੀ। ਮੈਂ ਤਾਂ ਪਹਿਲਾਂ ਕਹਿ ਕੇ ਹਟਿਆ ਵੀ ਪਹਿਲੀ ਵਾਰ ਐਗਜ਼ਾਮਪਲ ਫਿਕਸ ਕੀਤੀ ਹੈ ਆਮ ਆਦਮੀ ਪਾਰਟੀ ਨੇ ਕਿ ਆਪਣੇ ਵਰਕਰ ਜਿਹੜੇ ਉਹਨਾਂ ਦੇ ਵਰਕਰ ਨੇ ਉਹਦਾ ਕਾਰੋਬਾਰ ਖੋਲ੍ਹਿਆ।
ਪਰ ਇਹਦੇ ਵਿੱਚ ਦੇਖੋਗੇ ਆਮ ਲੋਕਾਂ ਦਾ ਵੀ ਨੁਕਸਾਨ ਹੋ ਰਿਹਾ ਹੈਗਾ, ਜਿਹੜੇ ਕਈ ਸਵੇਰੇ ਸਿੱਧਾ ਪ੍ਰਸਾਰਣ ਚੱਲਦਾ ਸੀਗਾ ਗੁਰਦੁਆਰਾ ਸਾਹਿਬ ਤੋਂ।
ਗੁਰਦੁਆਰਾ ਸਾਹਿਬ ਦਾ ਕਾਲੀ ਮਾਤਾ ਮੰਦਿਰ।
ਦੇਖੋ, ਗੱਲ ਤਾਂ ਇਹ ਆ ਵੀ ਜਿਹੜੇ ਆਮ ਲੋਕਾਂ ਦੀ ਗੱਲ ਕਰ ਰਹੇ ਹੋ, ਬੜੇ ਬਜ਼ੁਰਗ ਨੇ ਸਾਨੂੰ ਵੀ ਫੋਨ ਕਰ ਦਫ਼ਤਰ ਆ ਕੇ ਆਉਂਦੇ ਵਿਚਾਰੇ ਵੀ ਸਾਡਾ ਸਿਮਰਨ ਆ ਗਿਆ, ਸਾਡੇ ਹੋ ਗਿਆ, ਵੀ ਫਾਸਟ ਦੇਖਣਾ ਚਾਹੁੰਦੇ ਆ। ਇਹ ਥੋੜ੍ਹਾ ਜਿਹਾ ਮੈਂ ਸਮਝਦਾ ਲੋਕਾਂ ਦਾ, ਆਮ ਬੰਦੇ ਦਾ ਬਹੁਤ ਨੁਕਸਾਨ ਹੋਇਆ।
ਇੱਕ ਨੈਕਸਟ ਕੰਪਨੀ ਨੇ ਜਿਹੜੀ ਗੁੰਡਾ ਜਿਹੜੀਆਂ ਲੋਕਾਂ ਲਈ ਜਿਹੜੀ ਸਬਸਕ੍ਰਿਪਸ਼ਨ ਸੀ, ਫੀਸਾਂ ਵਧਾ ਦਿੱਤੀਆਂ, ਇਹਦੇ ਬਾਰੇ ਪਬਲਿਕ ਕਹਿ ਰਹੀ ਹੈ।
ਹਾਂਜੀ, ਦੇਖੋ ਵਪਾਰ, ਦੇਖੋ ਦੋ ਗੱਲਾਂ ਨੇ, ਵਪਾਰ ਤੇ ਲੁੱਟ 'ਚ ਫਰਕ ਹੁੰਦਾ। ਫਾਸਟਵੇ ਵਪਾਰ ਕਰ ਰਹੀ ਸੀ ਇਹ ਕੰਪਨੀ, ਮੈਂ ਕੰਪਨੀ ਮਾੜੀ ਨਹੀਂ ਹੋ ਸਕਦੀ, ਕੰਪਨੀ ਠੀਕ ਹੋ ਸਕਦੀ। ਅਸੀਂ ਤਾਂ ਜਦੋਂ ਕੰਪਨੀ ਆਈ ਹੈ, ਅਸੀਂ ਉਦੋਂ ਕਹਿ ਰਹੇ ਸੀ ਤੁਹਾਡੇ ਜੀ ਆਇਆਂ ਨੂੰ, ਤੁਸੀਂ ਆ ਕੇ ਹੈਲਦੀ ਕੰਪੀਟੀਸ਼ਨ ਕਰੋ, ਸਾਨੂੰ ਕੋਈ ਇਤਰਾਜ਼ ਨਹੀਂ, ਕਰ ਤਿਆਰ ਬੈਠੇ ਅਸੀਂ। ਜਿਹਨੇ ਫਾਸਟ ਦੇਖੋ ਫਾਸਟ ਦੇਖੇ, ਜੀਓ ਦੇਖੇ ਜੀਓ ਦੇਖੇ। ਪਰ ਮੈਂ ਸਮਝਦਾ ਕਿ ਇਹ ਬਹੁਤ ਮਾੜਾ ਹੋਇਆ ਜਿਹੜਾ ਆਮ ਧੱਕੇ ਨਾਲ ਲੋਕਾਂ ਦਾ ਕਾਰੋਬਾਰ ਖੋਹੇ ਜਾ ਰਹੇ ਨੇ। ਇਹਦੀ ਅਸੀਂ ਨਿਖੇਧੀ ਕਰਦੇ ਹਾਂ ਤੇ ਸਾਨੂੰ ਉਮੀਦ ਤਾਂ ਕੇਵਲ ਤੇ ਕੇਵਲ ਉਮੀਦ ਮਾਨਯੋਗ ਹਾਈ ਕੋਰਟ ਤੇ ਆ, ਉੱਥੇ 20 ਤਰੀਕ ਨੂੰ ਫੈਸਲਾ ਹੋਊਗਾ ਤੇ ਦੁੱਧ ਦਾ ਪਾਣੀ ਦਾ ਪਾਣੀ ਹੋਊਗਾ।
ਸ਼ਹਿਰ ਦੇ ਵਿੱਚ ਗੱਡੀਆਂ ਜਿਹੜੀਆਂ ਅਨਨੋਨ ਨੰਬਰ, ਜਿਨ੍ਹਾਂ ਨੇ ਪਹਿਲਾਂ ਤੁਹਾਡੇ ਕਬਜ਼ੇ ਕੀਤੇ ਆ, ਮਤਲਬ ਸਿੱਧੇ ਤੁਹਾਡੇ ਸਨੌਰੀ ਅੱਡੇ ਹੋ ਗਿਆ, ਗੱਡੀਆਂ ਹਜੇ ਵੀ ਚੱਲ ਰਹੀਆਂ। ਤੁਹਾਡੇ ਆਪਰੇਟਰਾਂ ਨੂੰ ਲੱਗਦਾ, ਕਿਉਂਕਿ ਪੁਲਿਸ ਤਾਂ ਤੁਸੀਂ ਕਹਿ ਰਹੇ ਹੋ ਵੀ ਸਾਡੀ ਸੁਣਦੀ ਨਹੀਂ, ਪੁਲਿਸ ਤਾਂ ਬਿਲਕੁਲ ਇਹ ਵੀ ਸ਼ਰੇਆਮ ਧੱਕਾ ਚੱਲ ਰਿਹਾ, ਗੱਡੀਆਂ ਚੱਲ ਰਹੀਆਂ, ਕਿਆ ਤੁਸੀਂ ਉਸਦੀ ਜਿਵੇਂ ਤੁਹਾਡੇ ਕੋਈ ਕੇਬਲ ਆਪਰੇਟਰ ਦੇ ਆਲੇ ਦੁਆਲੇ ਘਰ ਦੇ ਕੋਈ ਫਿਰ ਰਿਹਾ ਉਸ ਦੇ ਤੁਸੀਂ
ਹਾਂ, ਦੇਖੋ, ਆਪਰੇਟਰ ਤੋਂ ਤਾਂ ਪਹਿਲਾਂ ਕਹਿ ਰਿਹਾ ਵੀ ਲੋਕਾਂ ਦੇ ਗੱਡੀਆਂ ਭਰੀਆਂ ਫਿਰਦੇ ਅਸਲੇ ਨਾਲ, ਨਜਾਇਜ਼ ਅਸਲੇ ਨਾਲ ਬੰਦੇ ਤੁਰੇ ਫਿਰਦੇ ਨੇ, ਲੋਕਾਂ ਦੇ ਘਰਾਂ 'ਚ ਦਬਕੇ ਮਾਰ ਡਰਾ ਰਹੇ ਨੇ ਤੇ ਉਹਨਾਂ ਦੇ ਵਾਸਤੇ ਬੜੀ ਮਾੜੀ ਗੱਲ ਆ। ਮੈਂ ਸਮਝਦਾ ਕਿ ਪੁਲਿਸ ਪ੍ਰਸ਼ਾਸਨ ਉਹਨਾਂ ਦੇ ਨੱਕ ਦੇ ਥੱਲੇ ਗੱਡੀਆਂ ਫਿਰ ਰਹੀਆਂ ਨੇ, ਇੱਕ ਪਿੱਛੇ ਦੇ ਗੱਡੀ ਫੜੀਆਂ ਵੀ ਗੱਡੀਆਂ, ਪਰ ਪੁਲਿਸ ਨੇ ਨਾਲ ਦੀ ਨਾਲ ਛੱਡਤਾ ਉਹ। ਸੋ ਇਸ ਕਰਕੇ ਮੈਂ ਸਮਝਦਾ ਕਿ ਪੁਲਿਸ ਨੂੰ ਵੀ ਇਨਸਾਫ ਕਰਨਾ ਚਾਹੀਦਾ। ਮਾਨਯੋਗ ਐਸਐਸਪੀ ਨੇ, ਸਾਰੇ ਐਸਐਚਓ ਡੀਐਸਪੀ ਨੇ, ਆਪਾਂ ਇੱਥੇ ਹੀ ਰਹਿਣਾ ਸਾਰਿਆਂ ਨੇ। ਇਹ ਸਰਕਾਰ ਆਈਆਂ ਕਿ ਰਹਿੰਦੀਆਂ ਨੇ, ਆਪਾਂ ਇੱਥੇ ਸਮਾਜ 'ਚ ਰਹਿਣਾ, ਕਮ ਸੇ ਕਮ ਇਨਸਾਫ ਤਾਂ ਦਈਏ ਨਾ ਆਪਾਂ। ਜਿਹੜੇ ਸਾਡਾ ਕੋਈ ਫਿਕਰ ਨਹੀਂ ਹੈ, ਸਾਡਾ ਜੋ ਸਹੀ ਸਾਡਾ ਨੁਕਸਾਨ ਹੋ ਗਿਆ, ਜਿਹੜੇ ਵਿਚਾਰੇ ਗਰੀਬ ਆਪਰੇਟਰ ਨੇ ਉਹਦਾ ਨੁਕਸਾਨ ਕਿਉਂ ਕਰ ਰਹੇ ਹੋ?
ਪਬਲਿਕ ਨੂੰ ਕੀ ਕਹਿਣਾ ਚਾਹੋਗੇ ਤੁਸੀਂ?
ਪਬਲਿਕ ਦਾ ਨੁਕਸਾਨ ਹੋ ਰਿਹਾ। ਲੋਕਾਂ ਨੇ ਆਪਣੀ ਮਰਜ਼ੀ ਦਾ ਚੈਨਲ ਦੇਖਣਾ, ਐਂਟਰਟੇਨਮੈਂਟ ਦੇਖਣਾ, ਕੋਈ ਬਜ਼ੁਰਗ ਆ, ਕੋਈ ਧਾਰਮਿਕ ਚੈਨਲ ਨੇ, ਕੋਈ ਚੈਨਲ ਨੇ, ਇਹ ਤਾਂ ਗਲ ਘੁੱਟਿਆ ਜਾ ਰਿਹਾ ਲੋਕਾਂ ਦਾ।
ਨਹੀਂ, ਪਬਲਿਕ ਨੂੰ ਕਹਿਣਾ ਕੀ ਚਾਹੋਗੇ?
ਪਬਲਿਕ ਕਹਿਣਾ ਚਾਹੁੰਦੇ ਆ ਵੀ ਜੇ ਦੇਖੋ ਜਿਹੜੇ ਬੰਦੇ ਧੱਕਾ ਕਰ ਰਹੇ ਨੇ ਉਹਨਾਂ ਦਾ ਮੂੰਹ ਤੋੜ ਜਵਾਬ ਦੇਣਾ ਚਾਹੀਦਾ। ਤੁਸੀਂ ਜਿਹੜਾ ਵੀ ਦੇਖਣਾ ਚਾਹੁੰਦੇ ਹੋ, ਕਿਹੜੀ ਕਿਸੇ ਫਾਸਟ ਵੇ ਹੋਰ ਦੇਖਣਾ ਚਾਹੁੰਦੇ ਹੋ, ਦੇਖਣਾ ਚਾਹੀਦਾ। ਤੇ ਲੋਕਾਂ ਤੁਸੀਂ ਦੇਖੋਗੇ ਲੋਕ ਸੜਕ ਤੇ ਉਤਰਨਗੇ, ਜਿਹਦਾ ਕਾਰੋਬਾਰ ਖਤਮ ਹੋ ਗਿਆ, ਜਿਨ੍ਹਾਂ ਦੇ ਝੂਠੇ ਪਰਚੇ ਦੇ ਲੋਕ ਹੌਲੀ ਹੌਲੀ ਦੇਖੋਗੇ ਸੜਕਾਂ ਤੇ ਉਤਰਨੀ ਆ। ਬਹੁਤ ਜਲਦੀ ਪਾਰਲੀਮੈਂਟ ਦੀ ਚੋਣਾਂ ਆ ਰਹੀਆਂ, ਦੂਜੀਆਂ ਚੋਣਾਂ ਆ ਰਹੀਆਂ, ਲੋਕਾਂ ਨੇ ਮੂੰਹ ਤੋੜ ਜਵਾਬ ਦੇਣਾ। ਕਿਹੜੇ ਮੂੰਹ ਨਾਲ ਜਾਣਗੇ ਆਮ ਆਦਮੀ ਪਾਰਟੀ? ਅੱਜ ਪਟਿਆਲੇ ਦੇ ਐਮਐਲਏ ਕਿਹੜੇ ਮੂੰਹ ਨਾਲ ਜਾਣਗੇ ਉੱਥੇ ਵੋਟਾਂ ਮੰਗਣ ਵਾਸਤੇ ਲੋਕਾਂ ਦੇ ਕੋਲੋਂ? ਲੋਕ ਜੁੱਤੀਆਂ ਲੈ ਕੇ ਪੈਣਗੇ ਪਿੱਛੇ ਇਹਨਾਂ ਦੇ।
ਸੋ ਇਸ ਕਰਕੇ ਅਸੀਂ ਇਸ ਗੱਲ ਦੀ ਨਿਖੇਧੀ ਕਰਦੇ ਹਾਂ ਤੇ ਸਰਕਾਰ ਨੂੰ ਕਹਿੰਦਾ ਵੀ ਲੋਕਾਂ ਨੂੰ ਸੜਕ ਤੇ ਉਤਰਨ ਲਈ ਮਜਬੂਰ ਨਾ ਕਰੋ। ਜੇਕਰ ਲੋਕ ਲਹਿਰ, ਜੇ ਲੋਕ ਸਰਕਾਰ ਬਣਾ ਸਕਦੇ ਨੇ ਤਾਂ ਲੋਕ ਸਰਕਾਰ ਡੇਗ ਵੀ ਸਕਦੇ ਨੇ। ਸੋ ਇਸ ਕਰਕੇ ਲੋਕਾਂ ਦੇ ਰੋਹ ਤੋਂ ਬਚਣਾ ਚਾਹੀਦਾ।
Thank you.
ਕਿਸ ਤਰ੍ਹਾਂ ਦੇਖਦੇ ਹੈਗੇ ਹੋ ਅੱਜ ਜਿਹੜੀ ਆਪਣੀ ਮੀਟਿੰਗ ਜ਼ਰੂਰ ਰੱਖੀ ਗਈ ਹੈਗੀ ਹੈ, ਕੀ ਕੁਝ ਪਰੇਸ਼ਾਨੀ ਸੀ ਜਿਹੜੀਆਂ ਕੇਬਲ ਆਪਰੇਟਰਾਂ ਨੇ ਸਾਂਝੀਆਂ ਕੀਤੀਆਂ ਨੇ ਮੀਟਿੰਗ ਦੇ ਵਿੱਚ?
ਦੇਖੋ, ਪਰੇਸ਼ਾਨੀ ਤਾਂ ਬਹੁਤ ਵੱਡੀ ਹੈ। ਕਿਤੇ ਸਰਕਾਰ ਕਹਿ ਕੇ ਆਈ ਸੀ ਕਿ ਅਸੀਂ ਜਿਹੜੇ ਨੌਜਵਾਨਾਂ ਨੂੰ ਕਾਰੋਬਾਰ ਦੇਵਾਂਗੇ, ਚੰਗੇ ਰੁਜ਼ਗਾਰ ਦੇ ਮੁਹੱਈਆ ਕਰਾਵਾਂਗੇ, ਸਾਧਨ ਮੌਕੇ ਉਹਨਾਂ ਨੂੰ। ਤੇ ਅੱਜ ਪੰਜਾਬ ਦੇ ਵਿੱਚ ਮੈਂ ਬੜੀ ਹੈਰਾਨੀ ਤੁਹਾਨੂੰ ਇੱਥੇ ਗੱਲ ਦੱਸਣਾ ਚਾਹੁੰਦਾ ਕਿ ਅੱਜ punjab sarkar ਦੇ ਮੂੰਹ ਤੇ ਮਾਨਯੋਗ ਹਾਈ ਕੋਰਟ ਨੇ ਚਪੇੜ ਮਾਰੀ ਹੈ ਅਰੈਸਟ ਦੇ ਕੇ। ਉੱਥੇ ਇੱਕ ਬਹੁਤ ਵੱਡੀ ਗੱਲ ਹੋ ਰਹੀ ਹੈ ਕਿ ਪਾਸਪੋਰਟ ਕਾਰਿਆਲੇ ਨੇ ਇੱਕ ਅੰਕੜਾ ਜਾਰੀ ਕਰਿਆ ਕਿ ਪੰਜਾਬ ਦੇ ਵਿੱਚ ਇਤਿਹਾਸ ਦੇ ਵਿੱਚ 11,94,000 ਪਾਸਪੋਰਟ ਬਣਾਇਆ। ਜਦੋਂ ਪੰਜਾਬ ਦੇ ਵਿੱਚ ਨੌਜਵਾਨ ਜਿਹਨੂੰ ਅਸੀਂ ਕਹਿ ਕੇ ਲਿਆਏ ਸੀ ਕਿ ਅਸੀਂ ਪੰਜਾਬ ਦੇ ਵਿੱਚ ਰੁਜ਼ਗਾਰ ਦੇ ਮੌਕੇ ਉਪਲਬਧ ਕਰਾਵਾਂਗੇ, ਤੇ 11,94,000 ਪਾਸਪੋਰਟ ਬਣ ਜੇ, ਉਹ ਦੌਰਾਨ ਦੇ ਵਿੱਚ ਸਭ ਤੋਂ ਵੱਧ ਨੌਜਵਾਨ ਆਪਰੇਟਰ ਪੰਜਾਬ 'ਚ ਕੰਮ ਕਰਦਾ, 10,000, 15,000, 20,000 ਕਮਾ ਕੇ ਪਰਿਵਾਰ ਪਾਲਦਾ। ਅੱਜ ਪਰਿਵਾਰ, ਪੰਜਾਬ, ਪੰਜਾਬੀ ਨੌਜਵਾਨ, ਮਾਈ ਭਾਈ ਹਰ ਇੱਕ ਖਤਰੇ ਦੇ ਵਿੱਚ ਹੈ। ਹਰ ਇੱਕ ਇੱਕ ਲੜਾਈ ਦੇਖ ਰਿਹਾ ਕਿ ਕੇਬਲ ਦੀ ਜੋ ਲੜਾਈ ਫਾਸਟਵੇ ਦੀ ਚੱਲ ਰਹੀ ਹੈ ਸਰਕਾਰ ਦੇ ਨਾਲ, ਉਹਦੇ ਵਿੱਚ ਪ੍ਰਸ਼ਾਸਨ ਕਿਹੜੇ ਪਾਸੇ ਖੜਦਾ ਹੈ, ਮੁੱਖ ਮੰਤਰੀ ਕਿਹੜੇ ਪਾਸੇ ਖੜਦਾ ਹੈ, ਮੰਤਰੀ ਕਿਹੜੇ ਪਾਸੇ ਖੜਦੇ ਨੇ, ਪਟਿਆਲੇ ਦੇ ਐਮਐਲਏ ਕਿਹੜੇ ਪਾਸੇ ਖੜਦੇ ਨੇ। ਅੱਜ ਹਨੇਰਗਰਦੀ ਹੋਈ ਪਈ ਹੈ। ਕੇਵਲ ਇਸ ਲੜਾਈ ਦੇ ਵਿੱਚ ਇਨਸਾਫ ਦੀ ਕਿਤੇ ਗੱਲ ਕੀਤੀ ਹੈ ਤਾਂ ਹਾਈ ਕੋਰਟ ਨੇ ਕੀਤੀ ਹੈ। ਪ੍ਰਸ਼ਾਸਨ ਤੇ ਸਰਕਾਰ ਬੁਰੀ ਤਰ੍ਹਾਂ ਫੇਲ ਹੋ ਚੁੱਕੀ ਹੈ। ਇਹ ਜਿਹੜੀ ਅੱਜ ਮੀਟਿੰਗ ਹੋਈ ਹੈ, ਦੇਖੋ ਛੋਟੀ ਜਿਹੀ ਗੱਲ ਕੀਤੀ ਮੀਟਿੰਗ ਹੈ, ਉਹ ਕਹਿੰਦੇ ਵੀ ਆਪਰੇਟਰ ਸਾਡੀ ਸਰਵਿਸ ਦੇਣਾ ਚਾਹੁੰਦੇ ਨੇ ਕਿ ਉਹਨਾਂ ਦੇ ਐਮਐਲਏ ਨੇ, ਇੱਕ ਮੰਤਰੀ ਨੇ ਪਿੱਛੇ ਕਿਹਾ ਕਿ ਸਾਡੀ ਸਰਵਿਸ ਆਪਰੇਟਰ ਲੈਣਾ ਚਾਹੁੰਦੇ ਨੇ। ਅੱਜ ਆਪਰੇਟਰ ਤਾਂ ਛਾਲਾਂ ਮਾਰ ਮਾਰ ਕੇ ਉਰੇ ਆਏ ਨੇ ਤੇ ਆਪਰੇਟਰਾਂ ਦੇ ਬੱਚੇ ਅੱਜ ਕੰਗਾਲੀ ਦੇ ਹਾਲ ਤੇ ਲੱਗੇ ਹੋਏ ਨੇ, ਪਤਾ ਨਹੀਂ ਅਗਲੇ ਮਹੀਨੇ ਫੀਸ ਭਰਨੀ ਕਿ ਨਹੀਂ ਭਰਨੀ ਹੈ। ਇਸ ਲਈ ਇਹ ਅੱਜ ਦੀ ਮੀਟਿੰਗ ਦੇ ਇਸ ਗੱਲ ਦਾ ਸੁਨੇਹਾ ਦਿੰਦੇ ਆ ਸਰਕਾਰ ਨੂੰ ਕਿ ਆਉਂਦੀ ਲੋਕ ਸਭਾ ਦੇ ਵਿੱਚ ਤੇ ਵਿਧਾਨ ਸਭਾ ਦੇ ਵਿੱਚ ਥੋੜੀ ਚੂਲਾਂ ਹਿਲਾ ਦੇਣਗੇ ਪੰਜਾਬੀ ਤੇ ਪੰਜਾਬ ਦੇ ਲੋਕ, ਜੇ ਤੁਸੀਂ ਆਪਣੀ ਕੁਤਾਹੀ ਤੋਂ ਬਾਜ਼ ਨਾ ਆਏ।
ਭਾਜੀ, ਪਿਛਲੇ ਪਿਛਲੇ ਦਿਨੀ ਤੁਹਾਨੂੰ ਵੀ police ਨੇ ਇੱਕ ਜਿਵੇਂ ਕੇਬਲ ਆਪਰੇਟਰ ਦੇ ਮਾਮਲੇ ਦੇ ਵਿੱਚ ਇੱਕ ਮਾਮਲਾ ਦਰਜ ਕੀਤਾ ਹੈ। ਜਾਂ ਤੁਹਾਨੂੰ ਨਹੀਂ ਲੱਗਦਾ ਕਿ ਤੁਹਾਡੇ ਤੇ ਹੋਇਆ, ਤੁਹਾਡੇ ਆਪਰੇਟਰਾਂ ਦੇ ਜ਼ਬਰਦਸਤੀ ਕਬਜ਼ੇ ਹੋ ਰਹੇ ਆ, ਹਾਈ ਕੋਰਟ ਨੇ ਕਰ ਦਿੱਤਾ, ਤੁਸੀਂ ਜੀ ਸੀਬੀਆਈ ਜਾਂਚ ਦੀ ਮੰਗ ਵੀ ਕਰਦੇ ਹੋ? ਮਤਲਬ
ਮੈਂ ਕਿ ਬੇਨਤੀ ਕਰਦਾ, ਇੱਕ ਤਾਂ ਇੱਕ ਪਰਚਾ ਦਰਜ ਨਹੀਂ ਹੋਇਆ, ਪਰਚੇ 15 ਤੋਂ ਉੱਪਰ ਦਰਜ ਹੋ ਚੁੱਕੇ ਨੇ। ਦੂਜੀ ਗੱਲ, ਪਰਚਾ ਮੇਰੇ ਤੇ ਦਰਜ ਨਹੀਂ ਹੋਇਆ, ਕੇਬਲ ਦੀ ਆਮ ਲੋਕਾਂ ਦੀ ਗਊ ਗਰੀਬ ਦੀ ਲੜਾਈ ਲੜਨ ਵਾਲੇ ਸਾਡੇ ਵਰਗੇ ਦੇ ਪਰਚਾ ਦਰਜ ਕਰਦਾ 10 ਵਾਰ ਕਰ ਦੇਣ, ਪਰ ਕਿਤੇ ਕਾਰੋਬਾਰ ਨਾ ਖੋਣ। ਜਿਹੜੀ ਤੁਸੀਂ ਗੱਲ ਕਰਦੇ ਹੋ 20 ਤਰੀਕ ਨੂੰ, ਉਹਦਾ ਤਾਂ ਚਲੋ ਅਸੀਂ ਸਿੱਟ ਦੀ ਮੰਗ ਕੀਤੀ, ਅਸੀਂ ਸੀਬੀਆਈ ਦੀ ਮੰਗ ਕੀਤੀ ਹੈ, ਪਰ ਲੜਾਈ ਕੇਵਲ ਸੀਬੀਆਈ ਦੀ ਮੰਗ ਮੰਨ ਲੈਣਾ ਹੱਲ ਨਹੀਂ ਹੋਣੀ। ਹੱਲ ਹੋਊਗੀ ਜਦੋਂ ਸਰਕਾਰ ਆਪਣੇ ਗਰੇਬਾਨ 'ਚ ਝਾਕੂਗੀ ਕਿ ਅਸੀਂ ਕਹਿ ਕੇ ਕੀ ਆਏ ਸੀ ਤੇ ਕਰ ਕੀ ਰਹੇ ਹਾਂ।
ਇੱਕ ਤੁਹਾਡਾ ਸਮਾਨ ਬੜਾ ਚੋਰੀ ਕੀਤਾ ਗਿਆ, ਲੱਖਾਂ ਰੁਪਏ ਦਾ ਸਮਾਨ ਚੋਰੀ ਕੀਤਾ ਗਿਆ, ਜਿਹੜੇ ਸਬ ਆਫਿਸ ਹੈਗੇ ਆ।
ਫਿਰ ਮੈਂ ਬੇਨਤੀ ਕਰਦਾ, ਸਮਾਨ ਕੰਪਨੀ ਦਾ, ਕੰਪਨੀ ਆਪਰੇਟਰਾਂ ਦੀ ਹੈ। 6000 ਆਪਰੇਟਰ ਪੰਜਾਬ 'ਚ ਕੰਮ ਕਰਦਾ ਅੱਜ, 6000 ਆਪਰੇਟਰਾਂ ਦਾ ਸਮਾਨ ਚੋਰੀ ਹੋਇਆ। ਉਹ ਆਪਰੇਟਰ ਲੜਾਈ ਲੜ ਰਹੇ ਨੇ। ਇਹ ਲੜਾਈ ਸੜਕਾਂ ਤੇ ਆਉਣੀ ਹੈ, ਇਹ ਲੜਾਈ ਪ੍ਰਸ਼ਾਸਨ ਦੇ ਅਗੇਂਸਟ ਜਾਣੀ ਹੈ, ਲੜਾਈ ਦੇ ਧਰਨਿਆਂ 'ਚ ਬਦਲ ਜਾਣਾ, ਸਰਕਾਰ ਨੂੰ ਭੱਜਿਆਂ ਨੂੰ ਰਾਹ ਨਹੀਂ ਥਿਆਉਣੇ ਹੈ। ਇਹ ਲੜਾਈ ਨੇ ਬਹੁਤ ਲੰਮੇ ਚੱਲਣਾ ਹੈ, ਇਹ ਸੰਘਰਸ਼ ਕਰਨ ਵਾਲੇ ਲੋਕਾਂ ਦੀ ਲੜਾਈ ਹੈ।
ਠੀਕ।
ਅੱਜ ਪਟਿਆਲਾ ਸ਼ਹਿਰ ਦੇ ਸਮੂਹ ਆਪਰੇਟਰਾਂ ਦੀ ਅਸੀਂ ਮੀਟਿੰਗ ਕੀਤੀ ਸੀ ਤੇ ਸਾਰੇ ਆਪਰੇਟਰ ਜਿਹੜੇ ਕਿ NXT company ਦੇ ਨਾਲ ਧੱਕੇ ਨਾਲ, ਬਦਮਾਸ਼ੀ ਨਾਲ ਜੋੜ ਜੋੜ ਲਏ ਉਹਨਾਂ ਨੇ ਜਾਂ ਸਾਡੇ ਨਾਲ ਜਿਹੜੇ ਅੱਜ ਵੀ ਚੱਲ ਰਹੇ ਨੇ, ਇਹ ਸਾਰਿਆਂ ਦਾ ਇੱਕ ਇਕੱਠ ਉਰੇ ਅਸੀਂ ਕਰਿਆ ਸੀ, ਲੰਚ ਦਾ ਇਹਨਾਂ ਦਾ ਰੱਖਿਆ ਸੀ। ਤੇ ਅਸੀਂ ਇਹਨਾਂ ਨੂੰ ਇਹੀ ਕਿਹਾ ਵੀ ਫਾਸਟਵੇ ਕੰਪਨੀ ਹੈ, ਇੱਕ ਬਹੁਤ ਵੱਡੀ ਕੰਪਨੀ ਹੈ, ਇਹ 50-100 ਸਾਲ ਚੱਲਣ ਵਾਲੀ ਵੱਡੀਆਂ ਕੰਪਨੀਆਂ ਦੇ ਵਿੱਚੋਂ ਇੱਕ ਕੰਪਨੀ ਹੈ। ਤੇ ਇਹ NXT ਜਿਹੜੀ ਕੰਪਨੀ ਹੈ, ਇਹ ਕੁਛ ਟਾਈਮ ਨਾ ਇਹਨਾਂ ਦਾ ਕੋਈ ਕੁਆਲਿਟੀ ਹੈ, ਨਾ ਕੋਈ ਲੈਣਾ ਨਾ ਕੋਈ ਦੇਣਾ। ਧੱਕੇ ਨਾਲ, ਬਦਮਾਸ਼ੀ ਨਾਲ ਕੁਛ ਟਾਈਮ ਲਈ ਆਪਰੇਟਰਾਂ ਨੂੰ ਡਰਾ ਕੇ, ਧਮਕਾ ਕੇ, ਪਰਚੇ ਕਰਕੇ ਝੂਠੇ, ਮੇਰੇ ਤੇ ਵੀ ਪਰਚੇ ਕਰੇ ਤੇ ਇਹਨਾਂ ਦਾ ਕੋਈ ਸਿੱਟਾ ਨਿਕਲਣਾ ਨਹੀਂ, ਨਾ ਨਿਕਲਿਆ। ਸੋ ਗੱਲ ਇਹ ਹੈ ਵੀ ਸਾਰਿਆਂ ਦਾ ਧੰਨਵਾਦ ਹੈ ਉਰੇ ਆਉਣ ਦਾ, ਆਏ ਨੇ ਤੇ ਅਸੀਂ ਇਹਨਾਂ ਦੇ ਨਾਲ ਆ ਪੂਰੇ ਪੁਰਜੋਰ। ਇਹ ਮਿਹਨਤ ਕਰ ਰਹੇ ਨੇ, ਸਾਡੇ ਟੈਕਨੀਕਲ ਨੂੰ ਆਪਣੇ ਕੰਮ ਕਰ ਰਹੇ ਨੇ ਤੇ ਸਾਡੇ ਪੱਤਰਕਾਰ ਤੁਹਾਡੇ ਵਾਲੇ ਭਰਾ ਜਿਹੜੇ ਜਿੰਨੇ ਹੋ ਤੁਸੀਂ, ਤੁਹਾਡਾ ਵੀ ਬੜਾ ਬੜਾ ਧੰਨਵਾਦ, ਕਿਉਂਕਿ ਇਹ ਸਮਾਂ ਲੰਘ ਜਾਂਦਾ ਹੁੰਦਾ ਹੈ, ਸਮਾਂ ਕੋਈ ਸਥਿਰ ਨਹੀਂ ਰਹਿੰਦਾ ਹੁੰਦਾ। ਸੋ ਇਹ ਹੈ ਵੀ ਕੰਪਨੀ ਨੇ ਚੱਲਣਾ ਫਾਸਟਵੇ ਨੇ ਔਰ ਚੱਲ ਰਹੀ ਹੈ ਤੇ ਚੱਲਦੀ ਰਹੂਗੀ। ਧੰਨਵਾਦ।
ਹਾਂਜੀ।
ਪਿਛਲੇ ਦਿਨੀ ਜੋ ਆਪਰੇਟਰਾਂ ਨਾਲ ਧੱਕਾ ਚੱਲ ਰਿਹਾ ਸੀਗਾ, ਕੀ ਨੁਕਸਾਨ ਹੋਇਆ, ਕਿੰਨੇ ਕੁ ਆਪਰੇਟਰ ਟੁੱਟੇ ਗਏ, ਹੁਣ ਕੀ ਚੱਲ ਰਿਹਾ?
ਦੇਖੋ, ਜਿਹੜਾ ਪਹਿਲਾਂ ਆਪਰੇਟਰ ਟੁੱਟ ਕੇ ਗਏ, ਸਾਡੇ ਪਟਿਆਲੇ ਸ਼ਹਿਰ ਦੇ ਕੋਈ ਆਪਰੇਟਰ ਸਾਨੂੰ ਛੱਡ ਕੇ ਜਾਂ ਸਾਡੇ ਤੋਂ ਬਾਹਰ ਨਹੀਂ ਗਿਆ। ਇਹ ਗੱਲ ਅਲੱਗ ਹੈ ਕਿ ਉਹਨਾਂ ਨੂੰ ਜਬਰਨ police ਰਾਹੀਂ ਜਾਂ ਬਦਮਾਸ਼ੀ ਰਾਹੀਂ ਉਹਨਾਂ ਨੂੰ ਪ੍ਰੈਸ਼ਰ ਕਰਕੇ ਉਹਨਾਂ ਦੇ ਏਰੀਏ 'ਚ ਡੱਬੇ ਜ਼ਰੂਰ ਲਗਵਾ ਦਿੱਤੇ ਹੋਣਗੇ, ਪਰ ਉਹ ਵੀ ਕਸਟਮਰਾਂ ਨੇ ਆਪ ਹੀ ਉਤਰਵਾਤੇ। ਇਸ ਕਰਕੇ ਜਿੰਨੇ ਵੀ ਆਪਰੇਟਰ ਨੇ ਅੱਜ ਦੀ ਡੇਟ 'ਚ ਸਾਡੇ ਨਾਲ ਚਟਾਨ ਵਾਂਗੂ ਖੜ੍ਹੇ ਨੇ, ਚਾਹੇ ਉਹਨਾਂ 'ਤੇ ਝੂਠੀਆਂ FIR ਹੋ ਰਹੀਆਂ, ਚਾਹੇ ਕੋਈ ਵੀ ਪ੍ਰੋਬਲਮ ਹੋ ਰਹੀ ਹੈ, ਉਹ ਆਪਣਾ ਸਾਡੇ ਕੰਪਨੀ ਨਾਲ ਅਤੇ ਸਾਰੇ ਆਪਰੇਟਰ ਇੱਕੋ ਜਗ੍ਹਾ ਖੜ੍ਹੇ ਨੇ।
ਅੱਜ ਦੀ ਮੀਟਿੰਗ 'ਚ ਕੀ ਫੈਸਲਾ ਲਿਆ?
ਅੱਜ ਦੀ ਮੀਟਿੰਗ 'ਚ ਸਭ ਤੋਂ ਪਹਿਲਾਂ ਤਾਂ ਫੈਸਲਾ ਅਸੀਂ ਇਹ ਲਿੱਤਾ ਕਿ ਜਿੰਨੇ ਵੀ ਪਟਿਆਲੇ ਦੇ ਸਾਰੇ ਆਪਰੇਟਰ ਨੇ ਇਕਜੁੱਟ ਹੋ ਕੇ ਇਹ ਲੜਾਈ ਨੂੰ ਲੜਨਗੇ। ਜਿਹੜੀ ਵੀ ਦੂਸਰੀ ਕੰਪਨੀ ਹੈ ਜਾਂ ਪ੍ਰਸ਼ਾਸਨ ਹੈ ਜਾਂ ਕਿਸੇ ਵੀ ਨਾਲ, ਅਸੀਂ ਹਰ ਜਗ੍ਹਾ 'ਤੇ ਇਕੱਠੇ ਜਾ ਕੇ, ਚਾਹੇ ਸਾਨੂੰ ਧਰਨੇ ਦੇਣ ਪੈਣ, ਚਾਹੇ ਸਾਨੂੰ ਮਰਨ ਵਰਤ 'ਤੇ ਬਹਿਣਾ ਪਵੇ, ਚਾਹੇ ਕੁਛ ਵੀ ਹੈ, ਅਸੀਂ ਆਪਣੇ ਕਿਸੇ ਵੀ ਆਪਰੇਟਰ ਦਾ, ਕਿਸੇ ਵੀ ਪਾਰਟਨਰ ਦਾ ਐਵੇਂ ਏਰੀਆ ਜਬਰਨ ਨਹੀਂ ਖੋਹਣ ਦਾਂਗੇ। Welcome ਹੈ ਕੰਪਨੀ ਦਾ ਦੂਜੀ ਦਾ, ਆਪਣੀਆਂ ਤਾਰਾਂ ਪਾਉਣ, ਆਪਣੇ ਐਂਪਲੀਫਾਇਰ ਲਗਾਉਣ, ਜਿਵੇਂ ਮਰਜ਼ੀ ਕੰਮ ਕਰਨ, ਸਾਨੂੰ ਕੋਈ ਪ੍ਰੋਬਲਮ ਨਹੀਂ।
ਸੋ ਮਾਨਯੋਗ ਹਾਈ ਕੋਰਟ ਵੱਲੋਂ ਜਿਹੜੇ ਡਾਇਰੈਕਸ਼ਨ ਆਈ ਹੈਗੀਆਂ, ਜਿਹੜੀਆਂ ਪਰਚੇ ਦਰਜ ਹੋ ਰਹੇ ਨੇ, ਉਹ ਕੈਂਸਲ ਦੇ ਗੱਲ ਹੋ ਰਹੀ ਹੈ ਕੀ?
ਹਾਈ ਕੋਰਟ ਨੇ ਅਸੀਂ ਜਿੰਨੀਆਂ ਵੀ ਸਾਡੇ 'ਤੇ ਝੂਠੇ FIR ਸੀ, ਹਾਈ ਕੋਰਟ ਨੇ ਉਹ ਸਾਰੀਆਂ FIR 'ਤੇ ਸਟੇ ਲਗਾਤੀ ਹੈ ਅਤੇ ਅੱਗੇ ਤੋਂ ਕੋਈ ਵੀ ਕੇਬਲ ਦੇ ਰਿਲੇਟਿਡ FIR ਕਰਨ ਲਈ ਰੋਕ ਲਗਾ ਦਿੱਤੀ ਗਈ ਹੈ। ਅਤੇ ਉਸ ਤੋਂ ਬਾਅਦ 20 ਤਰੀਕ ਨੂੰ ਸੁਣਵਾਈ ਹੈ। ਅਸੀਂ ਕੋਈ ਵੀ ਬਾਹਰ ਸਟੇਟ ਤੋਂ ਬਾਹਰ ਦੀ ਏਜੰਸੀ ਦੀ ਮੰਗ ਕੀਤੀ ਹੈ ਕਿ ਵੀ ਉਹ ਸਾਡੀ ਇਨਵੈਸਟੀਗੇਸ਼ਨ ਕਰੇ ਤੇ 20 ਤਰੀਕ ਨੂੰ ਉਹਦੀ ਬਹਿਸ ਹੈ ਤੇ ਸਾਨੂੰ ਹੋਪ ਹੈ ਸਰਕਾਰ ਤੋਂ ਦੇ ਅੰਗੇਸਟ ਸਾਨੂੰ ਜਿਹੜੀ ਕੋਰਟ ਤੋਂ ਇਹਦਾ ਇਨਸਾਫ ਜ਼ਰੂਰ ਮਿਲੇਗਾ। ਸਾਰੀ ਕੋਰਟ ਵੀ ਦੇਖ ਰਹੀ ਹੈ ਤੇ ਸਾਰੇ ਲੋਕ ਵੀ ਦੇਖ ਰਹੇ ਨੇ, ਕਿਉਂਕਿ ਸਾਡਾ ਜਿਹੜਾ ਵਪਾਰ ਹੈ ਉਹ ਲੋਕਾਂ ਦੇ ਵਿੱਚ ਸਿਵਲ ਅਸੀਂ ਸਰਵਿਸ ਪ੍ਰੋਵਾਈਡਰ ਆ, ਸਰਵਿਸ ਪ੍ਰੋਵਾਈਡਰ ਆ ਤੇ ਸਭ ਨੂੰ ਪਤਾ ਲੱਗ ਰਿਹਾ ਕਿ ਬਹੁਤ ਜ਼ਿਆਦਾ ਕਟਿੰਗਾਂ ਹੋ ਰਹੀਆਂ, ਜਬਰਨ FIR ਹੋ ਰਹੀਆਂ, ਉਹ ਸਭ ਨੂੰ ਪਤਾ ਲੱਗ ਰਿਹਾ।
ਸਮਾਨ ਕਿੰਨਾ ਕੁ ਚੋਰੀ ਹੋਇਆ ਜੀ ਹੁਣ ਤੱਕ ਜਿਹੜਾ?
ਸਾਡਾ ਘੱਟੋ ਘੱਟ 35-40 ਲੱਖ ਰੁਪਏ ਦਾ ਸਮਾਨ ਚੋਰੀ ਹੋ ਚੁੱਕਿਆ ਤੇ ਮਸ਼ੀਨਾਂ ਚੋਰੀ ਹੋ ਚੁੱਕੀਆਂ ਨੇ, ਖੋਹਿਆ ਗਿਆ ਸਮਾਨ ਚੋਰੀ ਹੋਇਆ ਸਾਰਾ ਕੁਛ। ਉਹ ਅਸੀਂ ਹਾਈ ਕੋਰਟ 'ਚ ਉਹਦਾ ਵੀ ਅਸੀਂ ਪਾਇਆ ਕਿ ਸਾਡੇ ਸਮਾਨ ਦੀ ਜਦ ਏਜੰਸੀ ਬਾਹਰ ਦੀ ਇਹਨੂੰ ਵੈਰੀਫਿਕੇਸ਼ਨ ਕਰੇਗੀ ਸਾਰੇ ਕੇਸ ਦੀ ਤੇ 100% ਹੈ ਕਿ ਵੀ ਉਹ ਇੱਕ ਚੰਗਾ ਸਾਨੂੰ ਇਨਸਾਫ ਮਿਲਣ ਦੀ ਉਮੀਦ ਹੈ।
ਠੀਕ ਹੈ, ਕੀ ਨਾਮ ਹੈ ਸਰ ਤੁਹਾਡਾ?
ਨਿਖਿਲ ਵਰਮਾ ਨਾਮ ਹੈ ਜੀ, ਲੱਡੂ ਹੈ ਜੀ।
ਨਿਖਿਲ ਜੀ, ਨਿਖਿਲ, ਜਿਹੜਾ ਕੇਬਲ ਦਾ ਰੌਲਾ ਚੱਲ ਰਿਹਾ ਹੈ, ਕਿਹੜੀ ਕੇਬਲ ਨਾਲ ਤੁਸੀਂ ਜੁੜੇ ਹੋਏ ਸੀਗੇ?
ਤੇ ਹਾਂਜੀ, ਅਸੀਂ ਫਾਸਟਵੇ ਨਾਲ ਹੀ ਜੁੜਨਾ ਜੀ, ਫਾਸਟਵੇ ਨਾਲ ਹੀ ਰਵਾਂਗੇ ਆਪਾਂ।
ਜੀ
ਫਾਸਟ ਜਿੱਥੇ ਆਪਾਂ ਰੋਟੀ ਖਾਈ, ਆਪਾਂ ਉੱਥੇ ਛੇਦ ਨਹੀਂ ਕਰ ਸਕਦੇ, ਠੀਕ ਹੈ ਨਾ ਜੀ।
ਜੀ ਜੀ। ਸੋ ਕਿਸ ਤਰ੍ਹਾਂ ਦੀ,
ਤੁਹਾਡੀ ਇੱਕ ਪਿਛਲੇ ਦਿਨ ਵੀਡੀਓ ਵਾਇਰਲ ਹੋਈ ਸੀ, ਤੁਹਾਨੂੰ ਘਰੋਂ ਬਾਹਰ ਇੱਕ ਪੁਲਿਸ ਵਾਲਾ ਚੱਕ ਕੇ ਕੁੱਟਮਾਰ ਕੀਤੀ, ਕਿਆ ਹੈ ਮਾਮਲਾ?
ਹਾਂਜੀ,
ਕੇਬਲ
ਮੇਰਾ ਭਰਾ ਬੈਠਾ ਸੀ ਫੈਕਟਰੀ 'ਚ ਬੈਠਾ ਸੀ, ਸਾਡੀ ਪਾਣੀ ਦੀ ਫੈਕਟਰੀ ਵੀ ਹੈਗੀ ਹੈ ਜੀ, ਉੱਥੇ ਮੇਰਾ ਭਰਾ ਬੈਠਾ ਸੀਗਾ। ਉੱਥੇ ਹਰਪ੍ਰੀਤ ਢੀਠ ਤੇ ਗੌਰਵ ਨਾਮ ਦਾ ਮੁੰਡਾ ਆਇਆ ਸੀਗਾ ਜੀ। ਉਹ ਕਹਿੰਦੇ ਕਿ ਤੂੰ ਹਿਮਾਂਸ਼ੂ ਕਹਿੰਦਾ ਲੱਡੂ ਦਾ ਭਰਾ ਹੈ? ਕਹਿੰਦਾ ਹਾਂ। ਉਹਨੇ ਜਾ ਕੇ ਡਾਂਗਾ ਮਾਰਨ ਲੱਗ ਗਏ, ਡਾਂਗਾ ਮਾਰ ਕੇ ਗੱਡੀ 'ਚ ਬਿਠਾਇਆ, XUV ਨਾਮ ਦੀ ਗੱਡੀ, 0900 ਨੰਬਰ ਦਾ ਗੱਡੀ ਦਾ ਸੀਗਾ। ਉੱਥੇ ਥਾਣੇ 'ਚ ਜਾ ਕੇ ਛੱਡਿਆ ਜਾ ਕੇ ਉਹਨਾਂ ਨੇ ਪੁਲਿਸ ਵਾਲੇ ਦੇ ਸਾਹਮਣੇ ਥੱਪੜ ਮਾਰੇ ਨੇ। ਇਸ ਤਰ੍ਹਾਂ ਪੁਲਿਸ ਵਾਲੇ ਸਾਰੇ ਮਿਲੀ ਪਈ ਸੀ ਇਹਨਾਂ ਦੀ ਪ੍ਰਸ਼ਾਸਨ।
ਸੋ ਕੀ ਅਪੀਲ ਕਰਨਾ ਚਾਹੁੰਦੇ ਹੋ? ਅੱਜ ਮੀਟਿੰਗ ਹੋਈ ਹੈ, ਮੀਟਿੰਗ 'ਚ
ਅਪੀਲ ਦੇਖੋ ਜੀ, ਸਾਡਾ ਸਮਾਨ ਸਾਰਾ ਕੁਝ ਚੋਰੀ ਕੀਤਾ ਪਿਆ ਇਹਨਾਂ ਨੇ ਜੀ। ਸਾਡੀ ਨੋਡਾ ਚੱਕ ਕੇ ਲੈ ਜਾਂਦੇ ਨੇ, ਕਦੀ ਸਾਡਾ ਕੀ ਚੱਕ ਕੇ ਲੈ ਜਾਂਦੇ ਨੇ। ਲੋਕਾਂ ਨੂੰ ਕਹਿ ਰਹੇ ਨੇ ਅਸੀਂ ਨੀਟੇ ਦੇ ਬੰਦੇ ਹਾਂ ਜੀ, ਨੀਟੇ ਦੇ ਘਰ ਵੱਧ ਕੇ ਕੀ ਕਹਿ ਰਹੇ ਨੇ ਕਿ ਨੀਟੇ ਦੇ ਉਹ 'ਚੋਂ ਆਇਆ ਟੀਮ ਤੋਂ, ਡੱਬੇ ਲਵਾ ਲਓ, ਲੱਡੂ ਬਾਹਰ ਗਿਆ ਪਿਆ।
ਹੂੰ
ਝੂਠ ਝੂਠ ਬੋਲ ਬੋਲ ਕੇ ਲੋਕਾਂ ਦੇ ਘਰੇ ਬਾਹਰ ਚੋਰ ਚੋਰ ਬੰਦੇ ਨੇ ਸਾਰੇ ਇਹ।
ਹੂੰ
ਸਾਡਾ ਸਮਾਨ ਚੋਰੀ ਕਰਦੇ, ਲੋਕਾਂ ਦੇ ਕਸਟਮਰ ਦੇ ਘਰੇ ਜਾਏਂਗੇ, ਉਹ ਵੀ ਚੋਰ ਕਾ ਚੋਰੀ ਕੁਝ ਵੀ ਕਰ ਸਕਦੇ ਨੇ।
ਸੋ ਤੁਹਾਨੂੰ ਥ੍ਰੈਟਿੰਗ ਵੀ ਮਿਲਦੀ?
ਥ੍ਰੈਟ ਸਾਨੂੰ ਮਿਲਦੀ ਹੈ ਤਾਂ ਗੋਲੀਆਂ ਮਾਰਨ ਦੀ ਧਮਕੀਆਂ ਮਿਲ ਰਹੀ ਹੈ ਮੈਨੂੰ ਜੀ, ਕਿ ਇਹ ਕਹਿੰਦੇ ਤੇਰੇ ਗੋਲੀਆਂ ਮਾਰ ਦਾਂਗੇ, ਤੇਰੇ ਘਰ 'ਚ ਵੜ ਦਾਂਗੇ, ਤੇਰਾ ਟਰਾਂਸਮੀਟਰ ਚੱਕ ਕੇ ਲੈ ਜਾਂਗੇ।
ਹੂੰ
ਬਹੁਤ ਕੁਝ ਧਮਕੀਆਂ ਦੇ ਰਹੇ। ਮੇਰੇ ਭਰਾ ਨੂੰ ਵੀ ਐਕਚੁਅਲੀ ਧਮਕੀਆਂ ਬਹੁਤ ਜ਼ਿਆਦਾ ਦਿੱਤੀਆਂ, ਉਹਦੇ ਵਿਚਾਰੇ ਸਿਰ 'ਤੇ ਵੀ ਟਾਂਕੇ ਲੱਗੇ ਨੇ ਜੀ ਉਹਦੇ।
ਸਰਕਾਰ ਨੂੰ ਕੀ ਅਪੀਲ ਕਰਨਾ ਚਾਹੁੰਦੇ ਹੋ?
ਸਰਕਾਰ ਨੂੰ ਇਹ ਅਪੀਲ ਕਰਨਾ ਚਾਹੁੰਦੇ ਹਾਂ, ਫਾਸਟ ਵੇ ਚੱਲਣ ਦਿਓ ਜੀ, ਰੋਜ਼ਗਾਰ ਬੇਰੁਜ਼ਗਾਰ ਨਾ ਕਰੋ। ਤੁਸੀਂ ਰੋਜ਼ਗਾਰ ਦੇਣ ਦੀ ਗੱਲ ਕੀਤੀ, ਤੁਸੀਂ ਬੇਰੁਜ਼ਗਾਰ ਕਰ ਰਹੇ ਲੋਕਾਂ ਨੂੰ, ਜਿੰਨਾ ਰੋਜ਼ਗਾਰ ਚੱਲ ਰਹੇ ਨੇ।
ਕੀ ਕਹਿਣਾ ਚਾਹੁੰਦੇ ਹੋ ਜਿਹੜੀ ਮੀਟਿੰਗ ਹੋਈ ਹੈ?
ਮੈਂ ਸੀਮਾ ਵੈਦ, ਫਸਟ ਵੇ ਦੇ ਵਿੱਚ ਮੈਂ ਕੰਮ ਕਰਦੀ ਹਾਂ। 15 ਸਾਲ ਤੋਂ ਮੈਂ ਫਸਟ ਵੇ ਦੇ ਨਾਲ ਜੁੜੀ ਹੋਈ ਹਾਂ, ਜਿਹਦੇ ਨਾਲ ਮੇਰਾ ਤੇ ਮੇਰੇ ਪਤੀ ਦਾ, ਮੇਰੇ ਬੱਚਿਆਂ ਦਾ ਗੁਜ਼ਾਰਾ ਚੱਲਦਾ ਹੈ। ਮੈਂ ਇੱਕ ਬੇਨਤੀ ਕਰਾਂਗੀ punjab sarkar ਨੂੰ, ਭਗਵੰਤ ਮਾਨ ਸਾਹਿਬ ਨੂੰ, ਜੋ ਕਿ ਇਮਾਨਦਾਰ ਔਰ ਬੇਦਾਗ ਸ਼ਖਸੀਅਤ ਹੈ। ਮੈਂ ਉਹਨਾਂ ਨੂੰ ਬੇਨਤੀ ਕਰਾਂਗੀ ਵੀ ਜਿਹੜਾ ਇਹ ਫਸਟ ਵੇ ਚੱਲ ਰਿਹਾ, ਇਹਦੇ ਵਿੱਚ ਜੋ ਅੜਚਨਾਂ ਆਈਆਂ ਹੈਗੀ, ਉਹ ਕਿਹਦੀ ਬਦੌਲਤ ਆਈਆਂ ਨੇ?
ਮੈਂ ਸਮਝਦੀ ਹਾਂ ਵੀ ਇੱਕ ਜਿਹੜੀ ਨਵੀਂ ਕੰਪਨੀ ਆਈ ਹੈ, ਨੈਕਸਟ ਕੰਪਨੀ ਜਿਹੜੀ ਪੰਜਾਬ ਦੇ ਵਿੱਚ ਆਈ ਹੈ, ਸਾਨੂੰ ਕੋਈ ਉਹਦਾ ਦੁੱਖ ਨਹੀਂ ਹੈ, ਪਰ ਕੰਪਨੀ ਦੇ ਨਾਲ ਕੰਪੀਟੀਸ਼ਨ ਹੋਣਾ ਚਾਹੀਦਾ, ਨਾ ਕਿ ਕਬਜ਼ੇ ਹੋਣੇ ਚਾਹੀਦੇ ਹੈ। ਆਪਸ ਦੇ ਵਿੱਚ ਆਮ ਜਨਤਾ ਨੇ ਆਪ ਜੀ ਨੂੰ ਵੋਟਾਂ ਪਾ ਕੇ ਸੀਐਮ ਬਣਾਇਆ ਹੈ, 92 ਐਮਐਲਏ ਆਪ ਜੀ ਦੇ ਜਿਤਾਏ ਆ। ਸੋ ਮੈਂ ਵੀ ਆਮ ਆਦਮੀ ਪਾਰਟੀ ਦੇ ਵਿੱਚ ਵਰਕਰ ਵੀ ਹਾਂ ਔਰ ਸੇਵਾਦਾਰ ਵੀ ਹਾਂ। ਸਾਥੀਓ, ਇਹ ਗੱਲਾਂ ਠੀਕ ਨਹੀਂ ਹੁੰਦੀਆਂ। ਮੈਂ ਸੀਐਮ ਸਾਹਿਬ ਨੂੰ ਹੀ ਬੇਨਤੀ ਕਰਾਂਗੀ ਵੀ ਇਹ ਜਿਹੜੀ ਤੋੜ ਫੋੜ ਹੈ, ਮਾਰ ਧਾੜ ਹੈ, ਇਹਨੂੰ ਰੋਕਿਆ ਜਾਵੇ ਤੇ ਕੰਪੀਟੀਸ਼ਨ ਦੇ ਵਿੱਚ ਆਉਣਾ ਚਾਹੀਦਾ। ਆਮ ਜਨਤਾ ਜਿਹੜੀ ਹੈਗੀ ਦੁਖੀ ਹੋ ਰਹੀ ਹੈ, ਦਰਬਾਰ ਸਾਹਿਬ ਦਾ ਪ੍ਰਸਾਰਣ ਦੇਖਦੇ ਨੇ, ਗੁਰਬਾਣੀ ਦੇ ਨਾਲ ਜੁੜੇ ਹੋਏ ਕਥਾਵਾਚਕ ਦੇਖਦੇ ਨੇ, ਤੋ ਉਹ ਵੀ ਪਰੇਸ਼ਾਨ ਹੋ ਰਹੇ, ਬਜ਼ੁਰਗ ਲੋਕ ਪਰੇਸ਼ਾਨ ਹੋ ਰਹੇ ਹੈ। ਇਸ ਫਾਸਟਵੇ ਕੰਪਨੀ ਦੇ ਵਿੱਚ ਕਈ ਵਿਧਵਾ ਜਨਾਨੀਆਂ ਜਿਹੜੀਆਂ ਕੰਮ ਕਰ ਰਹੀਆਂ ਨੇ, ਉਹਨਾਂ ਦੇ ਪਾਲਣ ਪੋਸ਼ਣ ਕਰਨ ਵਾਸਤੇ ਬੱਚੇ ਜਿਹੜੇ ਹੈਗੇ ਉਹ ਵੀ ਕੰਮ ਕਰ ਰਹੇ ਨੇ। ਸੋ ਇਹ ਜਿਹੜਾ ਧਰ ਪਕੜ ਹੋ ਰਹੀ ਹੈ, ਮਾਰ ਧਾੜ ਹੋ ਰਹੀ ਹੈ, ਤੋੜ ਫੋੜ ਹੋ ਰਹੀ ਹੈ, ਇਸ ਤੋਂ ਪੰਜਾਬ ਨੂੰ ਵੀ ਬਚਾਇਆ ਜਾਵੇ ਤੇ ਆਮ ਆਦਮੀ ਜਿਹੜੀ ਪਾਰਟੀ ਹੈ ਉਹ ਆਪਣੇ ਆਪ ਨੂੰ ਵੀ ਸੇਫ ਰੱਖੇ। ਜੈ ਜਨਤਾ, ਜੈ ਸੰਘਰਸ਼, ਜੈ ਭੀਮ, ਜਿੱਤ ਲੋਕਾਂ ਦੀ।
ਹਾਂਜੀ, ਕੀ ਨਾਂ ਹੈ ਤੁਹਾਡਾ?
ਮੇਰਾ ਨਾਮ ਰੋਹਿਤ ਹੈ ਜੀ।
ਰੋਹਿਤ, ਕਿਸ ਤਰ੍ਹਾਂ ਦੇਖਦੇ ਹੈਗੇ ਹੋ ਜਿਹੜਾ ਹੈਗਾ ਲਗਾਤਾਰ ਤਾਰਾਂ ਵੱਢੀਆਂ ਜਾ ਰਹੀਆਂ ਨੇ, ਕਿੰਨਾ ਕੁ ਨੁਕਸਾਨ ਜਿਹੜਾ ਤੁਹਾਨੂੰ ਝੱਲਣਾ ਪੈ ਰਿਹਾ ਹੈਗਾ?
ਜੀ ਦੇਖੋ, ਪਹਿਲਾਂ ਤਾਂ ਇਹ ਸਾਨੂੰ ਕਹਿੰਦੇ ਸੀ ਕਿ ਤੁਸੀਂ ਸਾਡੇ ਨੈਟਵਰਕ ਨਾਲ ਕੰਮ ਕਰੋ। ਅਸੀਂ ਜਦ ਨੈਟਵਰਕ ਬਾਰੇ ਪਤਾ ਕੀਤਾ ਪ੍ਰੋਪਰ ਸਹੀ ਤਰੀਕੇ ਨਾਲ, ਤਾਂ ਸਾਨੂੰ ਕੁਝ ਖਾਸ ਗੱਲਾਂ ਨਹੀਂ ਲੱਗੀਆਂ, ਕਿਉਂਕਿ ਉਹਦੇ ਵਿੱਚ ਕੋਈ ਬੰਦਾ ਕੀ ਕਹਿ ਰਿਹਾ, ਅਨਆਫੀਸ਼ੀਅਲ ਬੰਦੇ ਹੈ ਜੀ, ਕਿਸੇ ਨੂੰ ਕੇਬਲ ਤੱਕ ਦੀ ਨੌਲੇਜ ਨਹੀਂ ਹੈ ਜੀ, ਨਾ ਕੋਈ ਆਫੀਸ਼ੀਅਲੀ ਇਹਨਾਂ ਕੋਲ GST number ਹੈ ਜੀ, ਨਾ ਇਹਨਾਂ ਦਾ ਕੋਈ ਆਫਿਸ ਹੈ ਜੀ ਪ੍ਰੋਪਰ ਜਿਹਦੇ ਵਿੱਚ ਬੈਠ ਕੇ ਆਪਾਂ ਗੱਲ ਕਰ ਸਕੀਏ, ਨਾ ਇਹਨਾਂ ਦਾ ਮੈਨੇਜਮੈਂਟ ਹੈ ਜੀ, ਕੋਈ ਮੈਨੇਜਰ ਨਹੀਂ, ਕੋਈ BM ਨਹੀਂ, ਇਹਨਾਂ ਦਾ ਕੁਝ ਨਹੀਂ। ਚਲੋ ਅਸੀਂ ਸਾਰੀ ਚੀਜ਼ਾਂ ਸਾਈਡ ਤੇ ਰੱਖ ਕੇ ਕੰਮ ਕਰਨ ਦਾ ਹਰ ਬੰਦਾ ਬਿਜ਼ਨਸ 'ਚ ਆਪਣਾ ਵਾਧਾ ਚਾਹੁੰਦਾ ਜੀ, ਅਸੀਂ ਵੀ ਇਹੀ ਚੀਜ਼ ਚਾਹੀ ਸੀਗੀ। ਬਟ ਜਦ ਅਸੀਂ ਇਹਨਾਂ ਨਾਲ ਗੱਲ ਕੀਤੀ, ਕਹਿੰਦੇ ਫ੍ਰੀ ਡੱਬੇ ਲਾਓ, ਅਸੀਂ ਲਾਏ, ਜ਼ਰੂਰ ਲਾਏ, ਬਿਲਕੁਲ ਕਹਿੰਦੇ ਅਸੀਂ ਗਲਤ ਨਹੀਂ ਕਹਿੰਦੇ, ਪਰ ਇੱਕਦਮ ਹੀ ਇਹਨਾਂ ਦਾ ਰਾਤੋਂ ਰਾਤ ਡਿਸੀਜਨ ਚੇਂਜ ਹੁੰਦਾ ਜੀ, 300 ਰੁਪਏ ਪਰ ਬਾਕਸ ਦਿਓ ਜੀ, ਰੈਂਟ ਤੁਹਾਡਾ ਆਹ ਹੋ ਗਿਆ ਜੀ, ਰੈਂਟ ਤੁਹਾਡਾ ਉਹ ਹੋ ਗਿਆ ਜੀ। ਜਦ ਅਸੀਂ ਇਹਨਾਂ ਤੋਂ 2-4 ਦਿਨਾਂ ਦਾ ਟਾਈਮ ਮੰਗਿਆ, ਕਿਉਂਕਿ ਮੇਰੇ ਫਾਦਰ ਨਹੀਂ ਹੈਗੇ ਜੀ, ਮੇਰੇ ਸਵੀਟ ਸ਼ਾਪ ਵੀ ਹੈਗੀ, ਮੈਂ ਇਹਨਾਂ ਤੋਂ ਦੀਵਾਲੀ ਤੱਕ ਦਾ ਟਾਈਮ ਮੰਗਿਆ, ਇਹਨਾਂ ਨੇ ਮੈਨੂੰ ਟਾਈਮ ਨਾ ਦੇ ਕੇ ਮੇਰਾ ਨੋਡਾਂ ਐਂਪਲੀਫਾਇਰ ਇਹਨਾਂ ਨੇ ਮੇਰੇ ਰਾਤੋਂ ਰਾਤ ਚੋਰੀ ਕੀਤੇ। ਮੈਨੂੰ ਨਹੀਂ ਪਤਾ ਕੌਣ ਸੀਗਾ ਕੌਣ ਨਹੀਂ ਸੀਗਾ ਜੀ। ਜਦ ਮੈਂ ਆਪਣੀ ਬਾਈਟ ਦੇਣ ਲਈ ਉੱਥੇ ਪਹੁੰਚਿਆ, ਪ੍ਰੈਸ ਮੀਡੀਆ ਆਪਣੇ ਭਰਾਵਾਂ ਨਾਲ ਉੱਥੇ ਪਹੁੰਚਿਆ ਕਿ ਮੇਰੀ ਨੋਡ ਚੋਰੀ ਹੋ ਗਈ, ਇੰਨੀ ਗੱਲ ਕਹਿੰਦੇ ਹੀ ਮੈਂ ਆਪਣੀ ਦੁਕਾਨ ਤੇ ਦੁਬਾਰਾ ਤੋਂ ਪਹੁੰਚਿਆ, ਮੇਰੇ ਤੇ ਮੁਕੱਦਮਾ ਦਿੱਤਾ ਗਿਆ ਜੀ। ਮੇਰੇ ਤੇ ਦਿੱਤਾ ਗਿਆ, ਸਿੱਠੀ ਕੇਬਲ ਤੇ ਦਿੱਤਾ ਗਿਆ ਜੀ, ਆਪਣੇ ਤਾਰਿਕ ਕੇਬਲ ਤੇ ਦਿੱਤਾ ਗਿਆ ਜੀ, ਉਰਫ ਹੈਪੀ ਵੀਰਾ ਸਾਡਾ ਵੱਡੇ ਭਰਾ ਹੈ ਜੀ ਸਾਡੇ ਦੋਨੋਂ, ਇਹਨਾਂ ਤੇ ਦਿੱਤਾ ਗਿਆ। ਨਾਲ ਮੇਰਾ ਭਰਾ ਖੜਾ ਜੀ ਲੱਡੂ ਨਿਖਿਲ ਵਰਮਾ, ਸਾਡੇ ਤੇ ਪਰਚਾ ਦਿੱਤਾ ਗਿਆ ਬਿਨਾਂ ਕਿਸੇ ਗੱਲ ਤੋਂ। ਜਿਹੜੇ ਬੰਦੇ ਨੇ ਸਾਡੇ ਤੇ ਪਰਚਾ ਦਿੱਤਾ ਸਾਨੂੰ ਉਹਦਾ ਨਾਮ ਤੱਕ ਨਹੀਂ ਪਤਾ, ਤ੍ਰਿਪੜੀ ਤੋਂ ਅਨਨੋਨ, ਕੋਈ ਪਤਾ ਨਹੀਂ ਕਿਹੜੀ ਕੇਬਲ, ਕੀ ਹੋਇਆ ਕੀ ਨਹੀਂ। ਅਸੀਂ ਇਸੀ ਸਦਮੇ 'ਚ ਸੀਗੇ ਕਿ ਸਾਡੀ ਹਜੇ ਤਾਰਾਂ ਦਾ ਸਮਾਨ ਕਿੱਥੇ ਗਿਆ, ਤੇ ਨਾਲ ਦੇ ਨਾਲ ਇੱਕ ਹੋਰ ਗੱਲ ਪਤਾ ਲੱਗੀ ਜੀ ਤੁਹਾਡੇ ਤੇ ਮੁਕੱਦਮਾ ਦੇਤਾ।
ਸਾਨੂੰ ਨਹੀਂ ਪਤਾ ਲੱਗਿਆ ਅਸੀਂ ਘਰੋਂ ਦੀ ਕਿੱਥੇ ਜਾ ਰਹੇ ਹਾਂ, ਕਿਹੜੇ ਵਕੀਲ, ਕਿਹੜਾ ਕੀ ਹੋ ਰਿਹਾ, ਕਦੀ ਕੀ ਫੋਨ ਬੰਦ ਕਰਨੇ ਪੈ ਗਏ। ਸਾਡਾ ਬਿਜ਼ਨਸ ਦਿਨੋਂ ਦਿਨ ਕੱਟ ਵੱਢ ਕੇ ਇਹਨਾਂ ਨੇ, ਇਹਨਾਂ ਦੀ ਥਿਊਰੀ ਇਹੀ ਸੀ, ਇਹਨਾਂ ਤੇ ਪਰਚਾ ਦਾਂਗੇ, ਇਹ ਸਾਈਡ ਤੇ ਹੋਣਗੇ, ਅਸੀਂ ਇਹਨਾਂ ਦੀ ਤਾਰਾਂ ਕੱਟ ਕੁੱਟ ਕੇ ਆਪਣਾ ਨੈਟਵਰਕ ਚਲਾਵਾਂਗੇ। ਬਟ ਤੁਸੀਂ ਸਾਡੇ ਏਰੀਏ 'ਚ ਬਿਲਕੁਲ ਸਰਵੇ ਕਰ ਸਕਦੇ ਹੋ ਕਿ ਆਹ ਚੀਜ਼ ਕਿੰਨੇ ਬਾਕਸ 'ਚ ਮੇਰੇ ਕੋਲ, ਮੈਂ 500 ਡੱਬਾ ਚਲਾਉਂਦਾ ਜੀ ਫਾਸਟਵੇ ਦਾ ਜੀ, ਤੇ ਇਹਨਾਂ ਨੇ ਹਜੇ ਤੱਕ 250-300 ਡੱਬਾ ਲਿਆ, ਜਿਹਦੇ ਵਿੱਚੋਂ ਕਈ ਮੇਰੇ ਪੁਰਾਣੇ ਕਸਟਮਰ ਅੱਜ ਵੀ ਮੈਨੂੰ ਬਲੇਮ ਕਰਦੇ ਆ ਕਿ ਤੁਸੀਂ ਆਪਣੇ ਕੇਬਲ ਚਲਾਓ। ਨਾ ਇਹ ਚਲਾਨ ਦੇ ਰਹੇ ਆ ਤੇ ਨਾ ਮੈਂ ਚਲਾ ਸਕਦਾ। ਕਦੀ ਕੋਈ police ਪ੍ਰਸ਼ਾਸਨ ਤੰਗ ਕਰਦੀ ਸੀ, ਕਦੀ ਇਹਨਾਂ ਦੇ ਬੰਦੇ ਆ ਕੇ ਤਾਰਾਂ ਵੱਢ ਦਿੰਦੇ ਜੀ। ਮੈਂ ਤਾਂ ਹੁਣ ਬਿਲਕੁਲ ਹੀ ਆਪਣਾ ਕੰਮ ਕੁੰਮ ਮੇਰਾ ਕੋਈ ਹੈ ਨਹੀਂ, ਮੈਂ ਆਪਣੀ ਸ਼ਾਪ ਤੇ ਬੈਠਦਾ। ਮੇਰੇ ਮਦਰ ਇਕੱਲੇ ਆ ਜੀ, ਉਹਨਾਂ ਨੂੰ ਬੀਪੀ ਸ਼ੂਗਰ ਦੀ ਪ੍ਰੋਬਲਮ ਹੈ। ਮੈਂ ਆਪਣੀ ਮਾਤਾ ਨੂੰ ਦੇਖਦਾ ਜੀ। ਰੈਦਰ then ਮੈਂ ਇਹ ਸੋਚਿਆ ਕਿ ਕੰਮਕਾਰ ਤਾਂ ਇੱਕ ਸਾਈਡ ਤੇ, ਪਹਿਲੇ ਆਪਣੀ ਮਾਤਾ ਵੱਲ ਧਿਆਨ ਦਿਓ। ਬਸ ਮੈਨੂੰ ਇਹੀ ਡਰ ਕਰਕੇ ਮੈਂ ਰਾਤੀ ਵੀ ਡਰਦਾ ਡਰਦਾ ਆਪਣੇ ਘਰ ਜਾਂਦਾ ਜੀ। ਮੈਨੂੰ ਨਹੀਂ ਪਤਾ ਲੱਗਦਾ ਜੀ ਕਦ ਕੌਣ ਪਿੱਛੇ ਲੱਗ ਜਾਂਦਾ ਜੀ, ਕਦੀ ਕੀ ਹੋ ਜਾਂਦਾ, ਕਦੀ ਕੀ ਹੋ ਜਾਂਦਾ, ਰਾਤੀ ਕੀ ਕਹਿ ਕੇ ਸੋ, ਸਵੇਰੇ ਉੱਠ ਕੇ ਕੀ ਹੋ ਜਾਂਦਾ ਜੀ, ਕੁਛ ਨਹੀਂ ਪਤਾ।
ਮਤਲਬ ਤੁਹਾਨੂੰ ਜਾਨ ਦਾ ਵੀ ਖਤਰਾ ਹੈ।
ਬਿਲਕੁਲ ਜੀ ਬਿਲਕੁਲ। ਜਦ ਸਾਡੇ ਤੇ ਬਿਨਾਂ ਮਤਲਬ ਤੋਂ ਪਰਚਾ ਦੇ ਸਕਦੇ ਆ, ਸਾਨੂੰ ਸਾਡੇ ਘਰ 'ਚ police ਸਵੇਰੇ 4-4 ਵਜੇ ਰੇਡ ਕਰ ਸਕਦੀ ਹੈ, ਤਾਂ ਉਹਨਾਂ ਲਈ ਕੋਈ ਵੱਡੀ ਗੱਲ ਨਹੀਂ ਜੀ ਸਾਡੇ ਤੇ ਹਮਲਾ ਵੀ ਕਰ ਦੇਣ।
ਸਾਨੂੰ ਤਾਂ ਧਮਕੀਆਂ ਵੀ ਮਿਲੀਆਂ ਨੇ ਜੀ ਗੋਲੀਆਂ ਮਾਰਨ ਦੀ ਜੀ।